ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਗੱਭਣਾ ਵੈੜ ਬਈ, ਥੋੜੇ ਇੱਕ ਦਿਨ ਕਰਮ ਵਾਲੀ ਲੈਂਦੀ ਆ, ਟੌਪ ਬਰੀਡ ਆ, ਤੇ ਇੱਕ ਬਾਈ ਕੋਲੇ ਤੋਕੜ ਗੱਭਣ ਵੈੜ ਆ ਬਈ, ਚੈੱਕ ਪਾਸ ਆ, ਇੱਕ ਵੈੜ ਤਾਜੀ ਸੂਈ ਵੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂ ਵਧੀਆ, ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਹੈਗਾ ਸੇਵਕ ਸਿੰਘ ਜੀ, ਪਿੰਡ ਢਪਾਲੀਆ, ਜ਼ਿਲ੍ਹਾ ਬਠਿੰਡਾ ਜੀ।
ਹੂੰ ਠੀਕ ਆ ਬਾਈ, ਨੇੜੇ ਪਿੰਡ ਆਪਾਂ ਨੂੰ?
ਨੇੜੇ ਫੂਲ ਪੈਂਦਾ, ਢਿੰਗਲ, ਰਾਈਆ, ਇੱਧਰ ਸੰਧੂ ਆਗੇ।
ਓਕੇ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਇੱਕ ਤਾਂ ਚੁਰਾਨਵੇਂ ਛੇ ਉਨਤਾਲੀ ਚੌਂਤੀ ਦੋ ਅੜਤਾਲੀ।
ਹੂੰ ਠੀਕ ਆ ਬਾਈ।
ਦੂਜਾ ਨੰਬਰ ਹੈਗਾ ਜੀ, ਇੱਕ ਮਿੰਟ, ਅੱਸੀ ਜ਼ੀਰੋ ਪੰਜਾਹ ਤਰਤਾਲੀ।
ਪਚੱਤਰ ਦੋ ਅੱਸੀ ਠੀਕ ਆ ਬਾਈ।
ਹਾਂਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆਪਾਂ, ਟੌਪ ਬਰੀਡ, ਕਿਹੜਾ ਸੂਆ ਸੂੰਦੀ ਆ?
ਹਾਂਜੀ, ਇਹ ਦੂਜਾ ਸੂਆ ਸੂੰਦੀ ਆ ਵੀਰੇ।
ਕਿੰਨੇ ਦਿਨ ਲਊ ਵੀਰੇ?
ਇਹ ਲੈ ਜੂ ਹਜੇ ਪੰਜ ਸੱਤ ਦਿਨ।
ਪੰਜ ਤੋਂ ਸੱਤ ਦਿਨ।
ਹਾਂਜੀ।
ਕਿੰਨਾ ਕੁ ਰਿਕਾਰਡ ਆ ਬਾਈ ਇਹਦਾ?
ਰਿਕਾਰਡ ਪਹਿਲੇ ਸੂਏ ਨੇ ਬਾਈ ਚੌਂਤੀ ਪੈਂਤੀ ਕਿਲੋ ਦੁੱਧ ਦਿੱਤਾ।
ਓਕੇ ਬਾਈ।
ਹਾਂਜੀ।
ਕਿਹੜੇ ਸੀਮਨ ਦੀ ਆ ਪਤਾ ਕੁਛ?
ਇਹ ਸੀਮਨ, ਹਾਂ ਮੈਂ ਇੱਕ ਮਿੰਟ, ਡਿਟੇਲ ਹੈਗੀ ਆ ਬਾਈ ਆਪਣੇ ਕੋਲ।
ਓਕੇ
ਸਟਿੱਕਰ ਦੀ ਆਪ ਆ, ਰਵਾਂਡਾ ਦਾ ਗਾਹਾਂ ਟੀਕਾ ਲੱਗਾ। ਹਾਂ, ਸਟਾਈਕਰ ਦੇ ਆਪ ਆ ਵੀਰੇ, ਤੇ ਰਮਾਂਡਾ ਦਾ ਗਾਹਾਂ ਇਹਦੇ ਟੀਕਾ ਲੱਗਿਆ ਹੋਇਆ।
ਓਕੇ ਓਕੇ ਬਾਈ।
ਹਾਂਜੀ
ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ, ਫੁੱਲ ਬਰੀਡ, ਫੁੱਲ ਕੱਦ ਕਹਿੰਦੇ ਬਈ।
ਹਾਂਜੀ।
ਪਲੀ ਵੀ ਬਹੁਤ ਆ, ਕੋਈ ਲਿੱਸੀ ਨਹੀਂ, ਲਾਵੀ ਨਾ ਸਮਝੋ, ਢਾਂਚਾ ਕਮਾਲ ਦਾ।
ਪੂਰਾ
ਪਹਿਲਾਂ ਮੂਹਰੋਂ ਲੇਵਾ ਚੈੱਕ ਕਰਵਾਉਣਾ ਕਮਾਲ ਦਾ, ਕੱਲੀ ਕੱਲੀ ਨਾੜ ਨਾ ਲੇਵੇ ਐ ਖੜੀ ਆ, ਕੱਲੀ ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਈ। ਬਣਨਾ ਬਹੁਤ ਆ ਬਈ ਵੈੜ ਨੇ।
ਲੇਵਾ ਲੂਵਾ ਤਾਂ ਇਹ ਬਹੁਤ ਬਣਾਉਣਾ ਬਾਈ ਇਹਨੇ, ਆ ਦੇਖੋ ਹਜੇ ਬਹੁਤ ਢਿੱਲਾਂ ਪੰਗਾ।
ਢਿੱਲ ਦੇਖੋ ਲੈ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ, ਕੱਲੀ ਕੱਚੀ ਕੱਚੀ ਆ।
ਹਾਂ ਸਹੀ ਗੱਲ ਹੈ ਜੀ,
ਲੇਵਾ ਦੇਖੋ ਬਈ, ਬਣੂ ਬਹੁਤ ਹੈ ਨਾ ਬਈ।
ਜਮਾ ਜੀ।
ਹੂੰ ਪਿੱਛੇ ਤੋਂ ਦੇਖ, ਚੌੜੀ ਚੂੜੀ ਫੁੱਲ ਆ ਕਿ ਨਹੀਂ?
ਲੇਵਾ ਤਾਂ ਪੂਰਾ ਉਹ ਕਰ ਦਿੰਦੀ ਆ। ਹਾਂਜੀ, ਕੱਦ ਵੀ ਬਾਈ ਦੇ ਮੇਰਾ ਛੇ ਫੁੱਟ ਕੱਦ ਹੈ।
ਹੂੰ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂ, ਦੇਖ ਲਓ ਵੀ ਕਿੱਡਾ ਕੱਦ ਹੈ, ਪੂਰੀ ਵੱਡੀ ਜ਼ਬਰਦਸਤ ਬੈੜ ਆ।
ਠੀਕ ਹੈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ ਆ ਬਾਈ, ਕੱਲੀ ਕੱਚੀ ਕੱਚੀ ਆ, ਚੰਗੇ ਰਿਕਾਰਡ ਦੀ ਆ, ਚੰਗੇ ਸੀਮਨ ਦੀ ਆ, ਸਾਰੀ ਡਿਟੇਲ ਬਾਈ ਕੋਲੇ ਹੈਗੀ ਆ।
ਸਾਰਾ ਰਿਕਾਰਡ ਬਾਈ A to Z ਆਪਣੇ ਕੋਲ ਸਾਰੇ ਪਸ਼ੂਆਂ ਦੇ ਰਿਕਾਰਡ ਹੈਗਾ, ਕੱਲੇ ਐ ਨਹੀਂ ਵੇਚਦਾ ਹੈਗਾ।
ਠੀਕ ਆ ਬਾਈ। ਹੂੰ ਫਾਰਮ ਚੋਂ ਫਾਰਮ ਚੋਂ ਲਿਆਂਦੀ ਵੀ ਆ ਇਹ?
ਹਾਂਜੀ।
ਠੀਕ ਆ ਬਾਈ। ਹੂੰ ਤੋਰਾ ਚੈੱਕ ਕਰੋ, ਇੱਕ ਨੰਬਰ ਆ ਕਰਮਾਂ ਦਾ। ਕੀ ਮੁੱਲ ਆ ਭਰਾ ਜਾਇਜ਼ ਫਿਰ ਇਹਦਾ?
ਮੁੱਲ ਇੱਕ ਲੱਖ ਚਾਲੀ ਹਜ਼ਾਰ ਕਰਦੇ ਆ ਜੀ, ਮਾਨਤਾਨ ਕਰ ਦਿਆਂਗੇ ਜੀ।
ਮਾਨਤਾਨ ਵਿੱਚੋਂ? ਠੀਕ ਆ ਬਾਈ। ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ।
ਹਾਂ, ਮਾਨਤਾਨ ਖੁੱਲਾ ਕਰ ਦਿਆਂਗੇ ਜੀ, ਕੋਈ ਦਿੱਕਤ ਨਹੀਂ।
ਠੀਕ ਆ ਬਾਈ। ਤੋਰਾ ਤੂਰਾ ਇੱਕ ਨੰਬਰ, ਫੁੱਲ ਪਲੀ ਵੀ, ਫੁੱਲ ਕੱਦ, ਫੁੱਲ ਬਰੀਡ, ਥਣ ਵੀ ਇੱਕ ਨੰਬਰ ਲੱਗਿਆ, ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗ।
ਹਾਂ, ਮਸ਼ੀਨ ਨਹੀਂ ਚੋਂਦੇ ਰਹੇ ਜੀ, ਹੱਥੀ ਵੀ ਚਵਾ ਲੈਂਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਆ ਬਾਈ। ਹੂੰ ਕੱਦ ਕੁੱਦ ਬਹੁਤ ਆ ਯਾਰ ਬੈਠਦਾ ਹਨਾ।
ਕੱਦ ਪੂਰਾ ਜੀ, ਫਾਰਮ ਚੋਂ ਬੈਠ ਲਈ ਸੀ ਆਪਣੀ ਜੀ।
ਠੀਕ ਆ ਬਾਈ। ਹੂੰ ਢਿੱਲਾਂ ਵੀ ਬਹੁਤ ਪਈਆਂ ਨੇ, ਕੱਚੀ ਕੱਚੀ ਆ ਗੱਲ।
ਹਾਂਜੀ, ਬਹੁਤ ਆ ਜੀ। ਲੇਵਾ ਲੂਵਾ ਦਾ ਪੂਰਾ ਫੁੱਲ ਬਣਾਉਣਾ ਹਜੇ, ਮੰਨ ਲਓ ਹਜੇ ਲੈਂਦੀ ਆ ਸੱਤ ਅੱਠ ਦਿਨ, ਜਮਾਂ ਜੀ ਪੂਰਾ ਫੁੱਲ ਆ ਵਜਨ ਨਾਲ।
ਹਾਂ, ਫੜੀ ਪੂਛ ਜੀ ਮਣੀ ਦਿਖਾ ਦਈਏ ਲੇਵੇ। ਹੂੰ ਬੜਾ ਕਮਾਲ ਦਾ ਆਰਡਰ ਆ ਹਨਾ।
ਨਾਲੇ ਫਿਟਿੰਗ ਵਾਲਾ ਲੇਵਾ ਜੀ ਜਮਾ ਪੂਰਾ।
ਲੇਵਾ, ਕੋਈ ਟੁੱਟਵਾਂ?
ਹਾਂ, ਟੁੱਟਵੇਂ ਲੇਵੇ ਵਾਲੀ ਨਹੀਂ ਹੈਗੀ ਬੈੜ।
ਦੁੱਧ ਵਾਲਾ ਪੀਸ ਆ ਬਾਈ।
ਹਾਂਜੀ।
ਅੱਗੇ ਬਾਈ ਆ ਅਠਾਈ ਬੈੜ, ਤੋਕੜ ਗੱਬਣ ਇਹ?
ਹਾਂਜੀ, ਇਹ ਹੈਗੀ ਛੇ ਮਹੀਨੇ ਗੱਭਣ ਜੀ।
ਠੀਕ ਆ ਬਾਈ, ਚੈੱਕ ਪਾਸ ਆ ਵੀਰੇ?
ਚੈੱਕ ਪਾ ਕਰਾਈ ਹੋਈ ਜੀ ਆਪਣੀ।
ਬਾਈ ਦੀ ਕਰਾਈ ਵੀ ਆ, ਜਿਹੜਾ ਭਰਾ ਖਰੀਦੂ ਚੈੱਕ ਜ਼ਰੂਰ ਕਰਵਾ।
ਕਰਾ ਕੇ ਲੈ ਜਾਈ, ਕੋਈ ਦਿੱਕਤ ਨਹੀਂ।
ਦੁੱਧ ਕਿੰਨਾ ਕਾ ਵੀਰੇ?
ਦੁੱਧ ਹੁਣ ਹੋਊਗਾ ਛੇ ਲੀਟਰ ਜੀ।
ਛੇ।
ਥਣ ਦੇ ਦੋ ਹੀ ਆ ਜੀ।
ਓਕੇ।
ਤੀਜੇ ਥਣ ਚ ਮੰਨ ਲਾ ਵੀ ਇੱਕ ਥਾਂ- ਪਹਿਲੇ ਜਮਾਂਦਰੂ ਤਿਲ ਸੀਗੀ।
ਠੀਕ ਆ।
ਤੀਜਾ ਥਣ ਵੀ ਅੱਧਾ ਹੀ ਹੈਗਾ।
ਤੀਜਾ ਥਣ ਵੀ ਏਦਾਂ ਹੀ ਆ।
ਹਾਂਜੀ।
ਫੇਸ ਦੀ ਬਿਊਟੀ ਚੈੱਕ ਕਰ ਲਓ ਬਾਈ, ਦੁੱਧ ਭਾਵੇਂ ਦੋ ਡੰਗ ਚੋ ਕੇ ਲੈ।
ਚੋ ਕੇ ਲੈ ਜੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਥਣ ਨੇੜੇ ਤੋਂ ਚੈੱਕ ਕਰਵਾਉਂਦੇ, ਦੋ ਥਣ ਹੀ ਚੱਲਦੇ ਬਾਈ ਕਹਿੰਦਾ।
ਹਾਂਜੀ।
ਬਾਈ ਦੂਜੇ ਕਵੈਣੀ ਵਾਲੇ ਪਾਸੇ ਵਾਲੇ ਦੋਨੇ
ਹਾਂ, ਦੂਜੇ ਕਮੈਣੀ ਵਾਲੇ ਪਾਸੇ ਚੱਲਦੇ ਜੀ।
ਉਰਲੇ ਦੋਨੇ ਮੰਨ ਕੇ ਵਾਲੇ ਬੰਦ ਆ ਦੋਨੇ।
ਇਹ ਬੰਦ ਆ ਜੀ। ਹਾਂਜੀ।
ਠੀਕ ਆ, ਮਾੜੀ ਤੋਰ ਦੀ।
ਤੋਰ ਦਿੰਦੇ ਜੀ।
ਤੋਰ ਦੋ ਮਾੜੀ। ਗੱਬਣ ਤੇ ਦੁੱਧ ਵੀ ਹੈਗਾ ਤੇ ਬਰੀਡ ਵੀ ਚੰਗੀ ਆ, ਕੱਦ ਵੱਡ ਪ੍ਰਿੰਟ ਪ੍ਰਿੰਟ ਚੰਗਾ। ਕੀ ਮੁੱਲ ਆ ਫਿਰ ਜਾਇਜ਼ ਆ ਉਸ ਹਿਸਾਬ ਨਾਲ ਇਹਦਾ?
ਮੁੱਲ ਇਹਦਾ ਦੇ ਦਾਂਗੇ ਪੰਦਰਾਂ ਹਜ਼ਾਰ ਦੀ।
ਪੰਦਰਾਂ ਹਜ਼ਾਰ ਦੀ, ਮਾਨਤਾਨ ਹੋ ਜਾਊ?
ਕਰ ਦਿਆਂਗੇ ਜੀ।
ਠੀਕ ਆ ਬਾਈ, ਪੰਦਰਾਂ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਬਾਕੀ ਮੌਕੇ ਤੇ ਕੋਈ ਚੱਕਰ ਨਹੀਂ, ਮਾਨਤਾਨ ਜ਼ਰੂਰ ਹੋ ਜਾਊਗਾ ਬਾਈ। ਉਹੇ ਜਿਹਾ ਭਾਅ ਜਾਇਜ਼ ਆ।
ਸੀਮਨ ਸੂਮਨ ਜਿਹੜਾ ਲੱਗਿਆ ਸਾਰਾ ਆਪਣੇ ਕੋਲ ਸਟਰਾ ਵੀ ਸਾਂਭੇ ਪਿਆ ਜੀ ਇਹਦੇ। ਇਹ ਘਰ ਦੀ ਆ ਬੈੜ ਆਪਣੀ।
ਠੀਕ ਹੈ ਵੀਰੇ। ਹੂੰ, ਉਹ ਸੀਮਨ ਚੰਗਾ ਹੀ ਲੱਗਿਆ ਹੋਊ।
ਹਾਂ ਹਾਂ ਜੀ, ਹਾਂਜੀ, ਏਬੀਐਸ ਦੀ ਲੱਗਿਆ ਹੋਇਆ ਜੀ, ਸਟਰਾ ਵੀ ਪਿਆ ਆਪਣੇ ਕੋਲੇ।
ਹੂੰ ਓਕੇ ਵੀਰੇ, ਫੇਸ ਦੇਖੋ, ਫੇਸ ਦੀ ਬਿਊਟੀ ਵੀ ਚੰਗੀ ਆ, ਬੋਦੀ ਬਾਦੀ ਪੂਰੀ ਚੰਗੀ ਆ।
ਸਾਰਾ ਕੁਝ ਹੈਗਾ।
ਬਾਕੀ ਮੁੱਲ ਜਾਇਜ਼ ਆ, ਮਾਨਤਾਨ ਮੌਕੇ ਤੇ ਖੁੱਲਾ ਡੁੱਲਾ, ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਅੱਗੇ ਤਿੰਨ ਨੰਬਰ ਹੈ, ਇਹ ਸੂਈ ਵੀ ਹੈ?
ਇਹ ਸੂਈ ਹੋਈ ਆ, ਪਿੱਛੇ ਬੱਸੀ ਆ ਜੀ ਇਹਦੇ।
ਬੱਚੀ ਉਹ ਖੜੀ ਹੈ ਨਾ?
ਹਾਂਜੀ, ਆਹ ਕਾਲੀ ਜੀ ਉਰਲੇ ਪਾਸੇ ਜਿਹੜੇ ਤੇ ਲੀੜਾ ਪਾਇਆ ਹੋਇਆ ਜੀ।
ਕਾਲੀ ਆ। ਉਰਲੀ ਬੱਚੀ ਹੈ ਦੀ ਕਾਲੀ, ਠੀਕ ਆ ਬਾਈ।
ਹਾਂਜੀ।
ਹੂੰ
ਦੁੱਧ ਹੈਗਾ ਥੱਲੇ ਹੁਣ ਸਤਾਰਾਂ ਅਠਾਰਾਂ ਕਿਲੋ ਤਿਆਰ ਜੀ।
ਓਕੇ।
ਸੂਈ ਨੂੰ ਹੋ ਗਏ ਨੇ ਦਸ ਬਾਰਾਂ ਦਿਨ।
ਠੀਕ ਆ ਬਾਈ।
ਹਾਂ, ਇੱਕ ਨਾ ਇਹਦੇ ਪਰਲੇ ਪਾਸੇ ਵਿਚਾਲੇ ਬਚੀ ਆ ਜੀ, ਉਹਦੇ 'ਚ ਦੁੱਧ ਆਉਂਦਾ ਹੈ।
ਆਉਂਦਾ ਉਹਦੇ 'ਚ।
ਹਾਂ, ਉਹ ਪਹਿਲਾਂ ਹੀ ਦੱਸਦੇ ਆਪਾਂ।
ਠੀਕ ਆ ਬਾਈ।
ਹਾਂਜੀ।
ਹੂੰ, ਫੈਂਟ ਬਹੁਤ ਹੁੰਦੀ ਹੋਈ ਇਹਦੀ?
ਫੈਂਟ ਇਹਦੀ ਛੇ ਜ਼ੀਰੋ।
ਓਕੇ।
ਸਾਢੇ ਪੰਜ, ਸਾਢੇ ਪੰਜ ਤੋਂ ਕਦੇ ਘਟੀ ਨਹੀਂ, ਚਾਹੇ ਆਲਾ ਫੈਂਟ ਲਵਾ ਕੇ ਲੈ ਜੇ।
ਠੀਕ ਆ, ਥਣ ਬਹੁਤ ਚੰਗਾ, ਪਰਲੇ ਪਾਸੇ ਨਾ ਇੱਕ ਬਚੀ ਆ।
ਹਾਂ, ਦ- ਦੋਨੇ ਥਣਾਂ ਦੇ ਵਿਚਾਲੇ ਬਚੀ ਆ ਜੀ, ਉਹਦੇ ਮੰਨ ਲਾ ਧਾ ਤੀਰੀ ਪੈਂਦੀ ਆ।
ਚਲਦੀ ਆ ਉਹ।
ਚੱਲਦੀ ਆ ਉਹ।
ਠੀਕ ਆ ਬਾਈ।
ਆਉਂਦਾ ਮੰਨ ਲਾ ਵੀ ਪੰਜ ਚਾਰ ਘੁੱਟਾਂ ਦੁੱਧ ਚੋਂ।
ਓਕੇ, ਠੀਕ ਆ।
ਬਾਹਲਾ ਨਹੀਂ ਆਉਂਦਾ, ਗੱਲ ਕਰ ਆਉਂਦਾ ਉਹ ਚੋਂ, ਟੌਂਕਾ ਡਿੱਗਦਾ ਹੈਗਾ।
ਆਉਂਦਾ। ਮਾੜੀ ਤੋਰ ਦੇ ਬਾਈ।
ਹਾਂਜੀ।
ਸੂਈ ਸਵਾਈ, ਬੱਚਾ ਮਗਰ ਬੱਚੀ।
ਬੱਸੀ ਆ ਜੀ।
ਤੇ ਚੰਗੇ ਦੁੱਧ ਤੇ ਕਰਮ ਵਾਲੀ ਹੁਣ ਤਿਆਰ ਆ ਬਾਈ। ਬਾਕੀ ਤੋਰਾ ਚੈੱਕ ਕਰ ਲਓ, ਮੱਝ ਨਾਲ ਦਾ ਦੁੱਧ ਦੇਣਾ, ਫੈਂਟ ਬਾਈ ਨੇ ਦੱਸਿਆ ਵੀ ਫੁੱਲ ਆਉਂਦੀ। ਬਾਕੀ ਟਾਈਮ ਵੀ ਹਜੇ ਕੁਝ ਨਹੀਂ ਹੋਇਆ, ਟਾਈਮ ਵੀ ਦੱਸ ਦੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਬਾਰਾਂ ਵੱਜ ਕੇ ਨੌਂ ਮਿੰਟ ਹੋ ਗਏ, ਉਸ ਹਿਸਾਬ ਨਾਲ
ਲੇਵਾ ਲੂਵਾ ਤਾਂ ਹੱਥ ਨੂੰ ਜਮਾ ਪੂਰਾ ਬਣਾ ਜਾਂਦੀ ਆ ਫੁੱਲ ਜੀ।
ਹੂੰ
ਹੱਥ ਨੂੰ ਧਰ ਕੇ ਖੜਦੀ ਆ ਪੂਰੀ।
ਕੀ ਮੁੱਲ ਆ ਭਰਾ ਜਾਇਜ਼?
ਮੁੱਲ ਇਹਦਾ ਪੈਂਹਠ ਹਜ਼ਾਰ ਆ ਜੀ।
ਮਾਨਤਾਨ ਵਿੱਚੋਂ?
ਮਾਨਤਾਨ ਕਰ ਦਿਆਂਗੇ ਜੀ।
ਠੀਕ ਹੈ ਜੀ, ਪੈਂਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ।
ਮੂੰਹ ਥਾਣ ਥੋਣਾ ਚੰਗਾ, ਚਵਾਈ ਚੋਈ ਓਕੇ ਜੀ?
ਜਮਾ ਜੀ ਪੂਰੀ ਠੰਡੀ ਸੀ ਲਈ, ਕੋਈ ਦਿੱਕਤ ਵਾਲੀ ਨਹੀਂ, ਜਿਵੇਂ ਮਰਜ਼ੀ ਲਓ।
ਠੀਕ ਹੈ।
ਸਾਰੀਆਂ ਹੀ ਠੰਡੀਆਂ ਵਹਿੜਾਂ ਆਪਣੀਆਂ।
ਹੂੰ।
ਉਹ ਵੀ ਜਿਵੇਂ ਮਰਜ਼ੀ ਹੱਥ ਪੱਲਾ ਲਾਈ ਚਲੋ, ਕੋਈ ਦਿੱਕਤ ਵਾਲੀ ਗੱਲ ਨਹੀਂ ਵੱਡੀ ਵਹਿੜ ਦੀ ਵੀ।
ਓਕੇ ਬਾਈ। ਤੇ ਕਿਸੇ ਵੀਰ ਨੂੰ
ਹਾਂ, ਨਿਆਣਾ ਪਾਵੇ ਨਾ ਪਾਵੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਓਕੇ ਬਾਈ, ਧੰਨਵਾਦ।